ਆਰੇ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਅੱਜ ਇੱਕ ਬਹੁਤ ਹੀ ਵਧੀਆ ਤੇ ਨਵੀਂ ਕਹਾਣੀ ਤੁਹਾਡੇ ਲਈ ਲੈ ਕੇ ਆਇਆ। ਇਹ ਬਹੁਤ ਹੀ ਹਾਸਰਸ ਭਰਪੂਰ ਕਹਾਣੀ ਹੈ। ਤੇ ਇਹਦੇ ਵਿੱਚ ਇਹ ਦੱਸਿਆ ਗਿਆ ਵੀ ਅਸੀਂ ਜੇਕਰ ਕੋਈ ਵਿਅਕਤੀ ਕੰਜੂਸ ਹੈ ਅਸੀਂ ਉਹ ਤੋਂ ਚਲਾਕੀ ਨਾਲ ਕਿਵੇਂ ਕੰਮ ਲੈ ਸਕਦੇ ਹਾਂ। ਤੇ ਕਹਾਣੀ ਦਾ ਨਾਂ ਵੀ ਬਹੁਤ ਵਧੀਆ ਹੈ ਪੱਥਰ ਦਾ ਦਲੀਆ। ਨੰਦੇ ਇੱਕ ਨਿੱਕੇ ਜਿਹੇ ਪਿੰਡ ਦਾ ਨੌਜਵਾਨ ਹੈ। ਜੋ 1 ਸਾਲ ਪਹਿਲਾਂ ਹੀ ਫੌਜ ਵਿੱਚ ਭਰਤੀ ਹੋਇਆ ਸੀ ਕਦ ਕਾਠ ਉੱਚਾ ਲੰਮਾ ਹੋਣ ਦੇ ਨਾਲ ਨਾਲ ਦਿਮਾਗੀ ਤੌਰ ਤੇ ਵੀ ਉਹ ਬਹੁਤ ਚੁਸਤ ਚਲਾਕ ਸੀ ਉਸ ਦਾ ਸੁਭਾਅ ਵੀ ਬਹੁਤ ਰੌਣਕੀ ਸੀ ਫੌਜ ਵਿੱਚ ਵੀ ਸਾਰੇ ਉਸ ਨੂੰ ਪਸੰਦ ਕਰਦੇ ਤੇ ਉਸ ਦੇ ਦਿਮਾਗ ਦੀ ਦਾਤ ਦਿੰਦੇ ਇੱਕ ਦਿਨ ਅੰਦੀ ਫੌਜ ਵਿੱਚੋਂ ਛੁੱਟੀ ਲੈ ਕੇ ਆਪਣੇ ਪਿੰਡ ਆ ਰਿਹਾ ਸੀ ਕਿਉਂਕਿ ਅਗਲੀ ਸਵੇਰ ਉਸ ਨੇ ਆਪਣੀ ਰਿਸ਼ਤੇਦਾਰੀ ਵਿੱਚ ਵਿਆਹ ਜਾਣਾ ਸੀ ਉਸ ਦਾ ਪਿੰਡ ਸ਼ਹਿਰ ਦੇ ਰੇਲਵੇ ਸਟੇਸ਼ਨ ਤੋਂ ਕਾਫੀ ਦੂਰ ਹੋਣ ਕਰਕੇ ਪਿੰਡ ਜਾਣ ਦੇ ਲਈ ਕੋਈ ਟਾਵਾ ਟਾਵਾ ਸਾਧਨ ਹੀ ਮਿਲਦਾ ਸੀ ਤੁੰਦ ਹੋਣ ਕਾਰਨ ਨੰਦੀ ਦੀ ਗੱਡੀ ਲੇਟ ਹੋ ਗਈ ਉਹ ਰਾਤ ਨੂੰ 8:00 ਵਜੇ ਸਟੇਸ਼ਨ ਤੇ ਉਤਰਿਆ ਅਤੇ ਪਿੰਡ ਵੱਲ ਇਸ ਉਮੀਦ ਨਾਲ ਤੁਰ ਪਿਆ ਕਿ ਰਾਹ ਵਿੱਚ ਕੋਈ ਨਾ ਕੋਈ ਸਾਧਨ ਤਾਂ ਮਿਲ ਹੀ ਜਾਵੇਗਾ ਅਤੇ ਉਹ ਆਪਣੇ ਪਿੰਡ ਪਹੁੰਚ ਜਾਵੇਗਾ ਸਰਦੀਆਂ ਦੇ ਦਿਨ ਸਨ ਠੰਡ ਬਹੁਤ ਪੈ ਰਹੀ ਸੀ ਉਸ ਨੂੰ ਕੋਈ ਵੀ ਸਾਧਨ ਨਾ ਮਿਲਿਆ ਅਤੇ ਉਹ ਤੁਰਦਾ ਤੁਰਦਾ 4-5 ਕਿਲੋਮੀਟਰ ਦੂਰ ਇੱਕ ਪਿੰਡ ਵਿੱਚ ਪਹੁੰਚ ਗਿਆ ਠੰਡ ਦਾ ਕਹਿਰ ਸੀ ਉੱਪਰੋਂ ਅੰਤਾਂ ਦੀ ਭੁੱਖ ਉਸ ਨੂੰ ਸਤਾ ਰਹੀ ਸੀ ਤੇ ਰਸਤਾ ਵੀ ਸੁੰਨਸਾਨ ਸੀ ਨੰਦੀ ਨੇ ਰਸਤੇ ਤੇ ਤੁਰਦਿਆਂ ਇੱਕ ਪਿੰਡ ਦੇ ਬਾਹਰ-ਵਾਰ ਇੱਕ ਛੋਟਾ ਜਿਹਾ ਘਰ ਦੇਖਿਆ ਉਸਦੇ ਦਿਮਾਗ ਵਿੱਚ ਆਇਆ ਕਿ ਕਿਉਂ ਨਾ ਰਾਤ ਇੱਥੇ ਹੀ ਕੱਟ ਲਈ ਜਾਵੇ ਅਤੇ ਉਹ ਸਵੇਰੇ ਜਲਦੀ ਉੱਠ ਕੇ ਪਿੰਡ ਚਲਾ ਜਾਏਗਾ ਉਸਨੇ ਘਰ ਦਾ ਦਰਵਾਜ਼ਾ ਖੜਕੜਾਇਆ ਅਤੇ ਅੰਦਰੋਂ ਇੱਕ 70 ਕੁ ਸਾਲ ਦੀ ਬਜ਼ੁਰਗ ਔਰਤ ਨੇ ਦਰਵਾਜ਼ਾ ਖੋਲ੍ਹਿਆ ਔਰਤ ਬੋਲੀ ਹਾਂ ਭਾਈ ਕੌਣ ਆ ਤੂੰ ਕੀ ਕੰਮ ਹੈ ਤੈਨੂੰ ਇੰਨੀ ਰਾਤ ਨੂੰ ਨੰਦੀ ਬੋਲਿਆ ਬੇਬੇ ਮੈਂ ਫੌਜੀ ਹਾਂ ਮੈਂ ਪਿੰਡ ਜਾਣਾ ਸੀ ਕੋਈ ਸਾਧਨ ਨਹੀਂ ਮਿਲਿਆ ਮਿਹਰबानी ਹੋ ਜੇ ਮੈਨੂੰ ਅੱਜ ਦੀ ਰਾਤ ਇੱਥੇ ਕੱਟਣ ਦੇਵੋ ਬਜ਼ੁਰਗ ਔਰਤ ਨੇ ਨੰਦੀ ਵੱਲ ਅਤੇ ਉਸਦੀ ਫੌਜੀ ਵਰਦੀ ਵੱਲ ਦੇਖਦਿਆਂ ਕਿਹਾ ਠੀਕ ਆ ਭਾਈ ਪਰ ਮੈਂ ਇਕੱਲੀ ਹਾਂ ਮੇਰੇ ਕੋਲ ਖਾਣ-ਖੋਣ ਨੂੰ ਕੁਝ ਨਹੀਂ ਹੈ ਬਸ ਤੂੰ ਰਾਤ ਕੱਟ ਸਕਦਾ ਨੰਦੀ ਨੇ ਕਿਹਾ ਕੋਈ ਨਾ ਬੇਬੇ ਬਸ ਮੈਂ ਤਾਂ ਰਾਤ ਹੀ ਕੱਟਣੀ ਹੈ ਨੰਦੀ ਨੇ ਰੱਬ ਦਾ ਸ਼ੁਕਰ ਮਨਾਇਆ ਕਿਨੀ ਠੰਡ ਵਿੱਚ ਛੱਤ ਮਿਲ ਗਈ ਬਹੁਤ ਹੈ ਪਰ ਹੁਣ ਨੰਦੀ ਨੂੰ ਭੁੱਖ ਬਹੁਤ ਸਤਾ ਰਹੀ ਸੀ ਉਸਨੇ ਸੋਚਿਆ ਕਿ ਬੇਬੇ ਬਹੁਤ ਕੰਜੂਸ ਹੈ ਇਸਨੇ ਕੁਝ ਖਾਣ ਨੂੰ ਤਾਂ ਦੇਣਾ ਨਹੀਂ ਕੋਈ ਨਾ ਕੋਈ ਹੱਲ ਤਾਂ ਕੱਢਣਾ ਪਊ ਨੰਦੀ ਨੇ ਬੇਬੇ ਨੂੰ ਕਿਹਾ ਬੇਬੇ ਮੈਨੂੰ ਇੱਕ ਪਤਲੀ ਅਤੇ ਕੜਛੀ ਮਿਲ ਜਾਓ ਮੈਂ ਪੱਥਰ ਦਾ ਦਲੀਆ ਬਣਾ ਕੇ ਖਾਣਾ ਹੈ ਬੇਬੇ ਬੜੀ ਹੈਰਾਨੀ ਨਾਲ ਬੋਲੀ ਹੈ ਭਾਈ ਪੱਥਰ ਦਾ ਦਲੀਆ ਇਹ ਕਿਵੇਂ ਬਣਦਾ ਹੈ ਨੰਦੀ ਨੇ ਮੁਸਕਰਾਉਂਦੇ ਹੋਏ ਕਿਹਾ ਬੇਬੇ ਬਹੁਤ ਸਵਾਦ ਬਣਦਾ ਹੈ ਬਸ ਮੈਨੂੰ ਇੱਕ ਪਤੀਲੀ ਅਤੇ ਕੜਛੀ ਚਾਹੀਦੀ ਹੈ ਬੇਬੇ ਬੋਲੀ ਭਾਈ ਇਕੱਲੀ ਪਤੀਲੀ ਅਤੇ ਕੜਛੀ ਦੇਉ ਹੋਰ ਕੁਝ ਨਹੀਂ ਮੇਰੇ ਕੋਲ ਹੋਰ ਨਹੀਂ ਕੁਝ ਦਿੰਦੀ ਨੰਦੀ ਨੇ ਕਿਹਾ ਹਾਂ ਹਾਂ ਬੇਬੇ ਸਿਰਫ ਪਤੀਲੀ ਅਤੇ ਕੜਛੀ ਹੀ ਲਿਆ ਦੇ ਨੰਦੀ ਨੇ ਵਿਹੜੇ ਵਿੱਚ ਬਣੇ ਚੁੱਲ੍ਹੇ ਵਿੱਚ ਕੁਝ ਲੱਕੜਾਂ ਇਕੱਠੀਆਂ ਕਰਕੇ ਅੱਗ ਮਚਾ ਲਈ। ਬੇਬੇ ਦੀ ਦਿੱਤੀ ਪਤੀਲੇ ਵਿੱਚ ਉਸਨੇ ਪਾਣੀ ਪਾ ਕੇ ਨੇੜਿਓਂ ਕੁਝ ਪੱਥਰ ਦੇ ਗੋਲ ਵੱਟੇ ਚੁੱਕੇ ਅਤੇ ਧੋ ਕੇ ਪਤੀਲੇ ਵਿੱਚ ਪਾ ਦਿੱਤੇ। ਬੇਬੇ ਦੀ ਜਿਗਿਆਸਾ ਵੱਧ ਗਈ, ਉਹ ਵੀ ਕੋਲ ਖੜ ਗਈ ਅਤੇ ਕਹਿਣ ਲੱਗੀ, "ਦੇਖਾਂ ਭਾਈ ਫੌਜੀਆ, ਕਿਵੇਂ ਬਣਾਏਗਾ ਤੂੰ ਪੱਥਰ ਦਾ ਦਲੀਆ?" ਨੰਦੀ ਬੋਲਿਆ ਬੇਬੇ ਬਹੁਤ ਸਵਾਦ ਬਣਦਾ ਹੈ ਪਰ ਮੇਰੇ ਕੋਲ ਇਸ ਵਿੱਚ ਪਾਉਣ ਨੂੰ ਕੁਝ ਹੈ ਨਹੀਂ ਜੇ ਇਸ ਵਿੱਚ ਥੋੜੇ ਜਿਹਾ ਚਾਵਲ ਤੇ ਦਾਲ ਪੈ ਜਾਵੇ ਤਾਂ ਫਿਰ ਤਾਂ ਕਹਿਣਾ ਹੀ ਕੀ ਹੈ ਬਹੁਤ ਹੀ ਸਵਾਦ ਬਣ ਜਾਣਾ ਦਲੀਆ ਬੇਬੇ ਇਸ ਉਮੀਦ ਵਿੱਚ ਕਿ ਉਹ ਵੀ ਪੱਥਰ ਦਾ ਦਲੀਆ ਖਾਊਗੀ ਭੱਜ ਕੇ ਰਸੋਈ ਵਿੱਚੋਂ ਦਾਲ ਤੇ ਚਾਵਲ ਲੈ ਆਈ ਨੰਦੀ ਝਟ ਦਾਲ ਤੇ ਚਾਵਲ ਪਤੀਲੀ ਵਿੱਚ ਪਾ ਕੇ ਪੱਥਰਾਂ ਦੇ ਨਾਲ ਰਿੰਨਣ ਲੱਗਿਆ ਅਤੇ ਬੋਲਿਆ ਬੇਬੇ ਲੋਣ ਮਿਰਚ ਤੋਂ ਬਿਨਾਂ ਤਾਂ ਇਹ ਫਿੱਕਾ ਫਿੱਕਾ ਲੱਗੂ ਗੱਲ ਸੁਣਦੇ ਹੀ ਬੇਬੇ ਝੱਟ ਸਾਰੇ ਮਸਾਲੇ ਲੈ ਆਈ ਤੇ ਨੰਦੀ ਨੇ ਚੁਸਤੀ ਨਾਲ ਸਾਰੇ ਪਤੀਲੇ ਵਿੱਚ ਪਾ ਦਿੱਤੇ ਬੇਬੇ ਤੋਂ ਸਬਰ ਨਹੀਂ ਸੀ ਕੀਤਾ ਜਾ ਰਿਹਾ ਉਸਨੇ ਨੰਦੀ ਨੂੰ ਪੁੱਛਿਆ ਭਾਈ ਕਿੰਨਾ ਕੁ ਟਾਈਮ ਹੋਰ ਲੱਗੂ ਨਾਲੇ ਦਲੀਏ ਵਿੱਚ ਲੋਣ ਮਿਰਚ ਕੌਣ ਪਾਉਂਦਾ ਨੰਦੀ ਬੋਲਿਆ ਬੇਬੇ ਇੱਕ ਖਾਸ ਕਿਸਮ ਦਾ ਦਲੀਆ ਬਣੂ ਬਸ ਤਿਆਰ ਹੈ ਪਰ ਜੇ ਇਸ ਵਿੱਚ ਥੋੜਾ ਜਿਹਾ ਦੇਸੀ ਘਿਓ ਪੈ ਜਾਵੇ ਤਾਂ ਬੰਦਾ ਉਂਗਲਾਂ ਚੱਟਦਾ ਰਹਿ ਜਾਂਦਾ ਹੈ ਬੇਬੇ ਦੇਸੀ ਘਿਓ ਲੈਣ ਤੁਰ ਪਈ ਨੰਦੀ ਨੇ ਜਾਂਦੇ ਹੀ ਬੇਬੇ ਨੂੰ ਆਵਾਜ਼ ਮਾਰੀ ਬੇਬੇ ਦੋ ਕੌਲੀਆਂ ਤੇ ਦੋ ਚਮਚੇ ਲੈ ਆਵੀ ਆਪਾਂ ਦੋਨੇ ਖਾਵਾਂਗੇ ਨੰਦੀ ਅੰਦਰੋਂ ਅੰਦਰ ਹੀ ਸੋਚ ਰਹੀ ਸੀ ਕਿ ਬੇਬੇ ਨੂੰ ਕੀ ਪਤਾ ਹੈ ਇਹ ਖਿਚੜੀ ਬਣ ਰਹੀ ਹੈ ਜੇ ਮੈਂ ਪਹਿਲਾਂ ਕਹਿਨਦਾ ਕਿ ਖਿਚੜੀ ਬਣਾਉਣੀ ਆ ਤਾਂ ਬੇਬੇ ਨੇ ਸਮਝ ਜਾਣਾ ਸੀ ਜਿਉਂ ਹੀ ਬੇਬੇ ਸੋਈ ਵਿੱਚ ਗਈ ਨੰਦੀ ਨੇ ਬੜੀ ਚਲਾਕੀ ਨਾਲ ਪਤੀਲੀ ਵਿੱਚੋਂ ਪੱਥਰ ਕੱਢ ਕੇ ਪਰੇ ਸੁੱਟ ਦਿੱਤੇ ਬਸ ਫਿਰ ਕੀ ਸੀ ਬੇਬੇ ਅਤੇ ਨੰਦੀ ਨੇ ਬੜੇ ਸਵਾਦ ਨਾਲ ਪੱਥਰ ਦਾ ਨਮਕੀਨ ਦਲੀਆ ਖਾਦਾ ਬੇਬੇ ਬਹੁਤ ਖੁਸ਼ ਸੀ ਕਹਿੰਦੀ ਪੁੱਤਰ ਇੰਨਾ ਸਵਾਦ ਪੱਥਰ ਦਾ ਦਲੀਆ ਤਾਂ ਮੈਂ ਅੱਜ ਤੱਕ ਕਦੇ ਨਹੀਂ ਖਾਦਾ ਨੰਦੀ ਮਨੋਮਨਿ ਮੁਸਕਰਾ ਰਿਹਾ ਸੀ ਕਿ ਉਸਨੇ ਕਿਵੇਂ ਕੰਜੂਸ ਬੇਬੇ ਤੋਂ ਸਾਰਾ ਸਮਾਨ ਮੰਗਵਾ ਕੇ ਆਪਣੇ ਢਿੱਡ ਦੀ ਭੁੱਖ ਨੂੰ ਸ਼ਾਂਤ ਕੀਤਾ ਹੈ ਸਵੇਰੇ ਉੱਠ ਕੇ ਨੰਦੀ ਜਦੋਂ ਜਾਣ ਲੱਗਾ ਤਾਂ ਬੇਬੇ ਨੇ ਕਿਹਾ ਫੌਜੀ ਪੁੱਤਰ ਲੰਘਦਾ ਵੜਦਾ ਆ ਜਾਇਆ ਕਰ ਨਾਲੇ ਪੱਥਰ ਦਾ ਦਲੀਆ ਖਾ ਲਿਆ ਕਰਾਂਗੇ ਮਨੋਮਨ ਮੁਸਕਰਾਉਂਦਾ ਨੰਦੀ ਬੇਬੇ ਦੇ ਪੈਰੀਂ ਹੱਥ ਲਾ ਕੇ ਠੀਕ ਹੈ ਬੇਬੇ ਕਹਿ ਕੇ ਆਪਣੇ ਪਿੰਡ ਵੱਲ ਤੁਰਪਿਆ ਨਾ ਉਮੀਦ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਬਹੁਤ ਵਧੀਆ ਲੱਗੇਗੀ ਤੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਇਓ ਤਾਂ ਜੋ ਉਹ ਵੀ ਇੰਜੋਏ ਕਰਨ ਥੈਂਕ ਯੂ